ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਤਿੰਨ ਵੀਡੀਓ ਆ, ਤਿੰਨ ਵਹਿੜਾਂ ਲਗਭਗ ਤਿਆਰੀ ਵਿੱਚ, ਇੱਕ ਤੋਕੜ ਗੱਭਣ ਦੇ, ਇੱਕ ਦਿਖਾਵਾਂਗੇ ਪਾਲਕ ਕੱਟੀ, ਇਹ ਚਾਰ ਕਨਾਕ ਸੇਰ ਆ। ਡਿਟੇਲ ਵੀਰ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਮੇਰਾ ਅਮਰਤਾ, ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ ਬਾਈ ਅਠਾਨਵੇਂ ਸੱਤ ਸੌ ਤਿਹੱਤਰ ਚੌਂਹਠ ਅੱਠ ਸੌ ਛਿਆਲੀ।
ਅਠਾਨਵੇਂ ਸੱਤ ਸੌ ਤਿਹੱਤਰ ਚੌਂਹਠ ਅੱਠ ਸੌ ਛਿਆਲੀ।
ਚੌਂਹਠ ਅੱਠ ਸੌ ਛਿਆਲੀ।
ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਪਏ ਆ, ਕਿਹੜਾ ਸੂਆ ਸੂੰਦੀ ਆ, ਕਿੰਨੇ ਟਾਈਮ ਦੀ ਗੱਭਣ?
ਇਹ ਦੂਜੇ ਸੂਏ ਵਾਸਤੇ ਗੱਭਣ ਆ ਡਾਕਟਰ, ਸੌਰੀ ਵੀਰੇ, ਤੇ ਇਹ ਪੰਜ ਮਹੀਨਿਆਂ ਦੀ ਗੱਭਣ ਹੋ ਗਈ ਜਮਾ।
ਪੰਜ
ਆਪਣੀ ਚੈੱਕ ਪਾਸ ਆ, ਅਗਲਾ ਕਰਾ ਕੇ ਲੈ ਕੇ ਜਾਵੇ।
ਆਪਣੇ ਲੈ ਕੇ ਆਂਦੀ ਵੀ ਆ?
ਲੈ ਕੇ ਆਉਂਦੀ ਵੀ।
ਦੁੱਧ ਸੁੱਕੀ ਆ ਜਮਾ?
ਹਾਂਜੀ ਬਈ, ਜਮਾ ਓਕੇ ਆ, ਥਣ ਚ ਇੱਕੋ ਜਿਹਾ ਚੀਪਾ ਚੂਪਾ ਸਾਰਾ ਚ ਆਉਂਦਾ।
ਥਣ ਓਕੇ ਆ? ਠੀਕ ਆ, ਬੂੰਦ ਬੂੰਦ ਆ ਕੇ ਥਣ ਪਾਸ ਹੋ ਜਾਣਗੇ।
ਹਾਂਜੀ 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 ਵੀਰੇ।
ਭਾਅ ਕੀ ਰਹੂ ਇਹਦਾ?
ਭਾਅ ਇਹਦਾ ਦੇਣ ਲੈਣੀ ਆ ਬਾਈ ਬਾਈ ਹਜ਼ਾਰ ਰੁਪਇਆ।
ਬਾਈ ਹਜ਼ਾਰ ਰੁਪਈਆ। ਥੋੜੀ ਲੰਪਿੰਗ ਚੋਂ ਆ ਕੇ ਲੰਘੀ ਵੀ ਆ ਹਨਾ?
ਨਹੀਂ, ਇਹ ਨਾ ਇਹਦੇ ਆਹ ਹੋ ਗਈ ਸੀਗੀ ਵੀਰੇ ਅਲਰਜੀ, ਇੰਜੈਕਸ਼ਨ ਲਾ ਗਿਆ, ਹੁਣ ਤਾਂ ਇਹ ਵਾਲ ਆਉਣ ਲੱਗ ਗਏ ਦੁਬਾਰਾ।
ਠੀਕ ਹੈ, ਕੱਲੀ ਮੂੰਹ ਮੂੰਹ ਤੇ ਪੰਜ ਮਹੀਨੇ ਗੱਭਣ, ਚੈੱਕ ਪਾਸ ਕਨਫਰਮ ਆ। ਮਾਨਤਾਨ ਹੋ ਜੂ ਬਾਈ ਹਜ਼ਾਰ ਦੇ ਵਿੱਚੋਂ।
ਹਾਂ, ਮਾਨ ਤਾਨ ਕਰ ਦਾਂਗੇ।
ਤੇ ਥਣ ਚਾਰੇ ਓਕੇ ਆ।
ਹਾਂ ਵੀਰੇ।
ਪੰਜ ਮਹੀਨੇ ਦੀ ਗੱਭਣ, ਤੋਰੀ ਬਾਹਰ ਨੂੰ।
ਹਾਂ, ਤੋੜੀ ਬਈ।
ਸੋ ਵੀਰੋ, ਪੰਜ ਮਹੀਨਿਆਂ ਦੀ ਗੱਭਣ, ਬਾਈ ਹਜ਼ਾਰ ਰੁਪਈਆ ਇਹਦੀ ਹੈਗੀ ਕੀਮਤ। ਸੂਆ ਪਹਿਲਾ ਸੂਈ ਵੀ ਆ, ਦੂਜੇ ਲਈ ਗੱਭਣ।
ਹਾਂ,
ਕਿੰਨਾ ਕੁ ਦੁੱਧ ਪਾ ਸਕਦੀ ਆ ਅੰਦਾਜ਼ਾ ਜਿਹਾ?
ਇਹਨੇ ਵੀਰੇ ਪਿਛਲੀ ਵਾਰ ਉਹਨਾਂ ਨੇ ਚੌਦਾਂ ਕਿਲੋ ਕਿਹਾ, ਆਪਾਂ ਚੌਦਾਂ ਹੀ ਐਤਕੀ ਕਹਿੰਦੇ ਆ।
ਵੀ ਚੌਦਾਂ ਮੰਨ ਕੇ ਸਾਂਭ ਲੂ ਜਿਹੜਾ ਦੇ ਦੇ, ਭਾਵੇਂ ਸੋਲਾਂ ਸਤਾਰਾਂ ਦੇ ਦੇ ਹਨਾ।
ਹਾਂ, ਸੋਲਾਂ ਸਤਾਰਾਂ ਉਹ ਅਗਲੇ ਦੀ ਅੱਗੇ ਸੇਬ ਆ ਵੀਰੇ।
ਸੋ ਜਿਹੜੇ ਵੀਰ ਮੰਨ ਕੇ ਚੱਲ ਕਹਿੰਦੇ ਵੀਹ ਹਜ਼ਾਰ ਵੱਛੀ ਤੇ ਲਾਉਣਾ, ਉਹਦੇ ਨਾਲ ਵੀ ਬਾਜਵਾ ਮੌਕਾ, ਧੋਰੀ ਲੰਬੀ ਤੋਰ ਦੀ।
ਵਧੀਆ। ਹਾਂ, ਬਸ ਬਸ, ਬਾਕੀ ਹੱਥ ਲੱਗਣ ਵਾਲੀ।
ਸੋ ਵੀਰੋ, ਬਾਈ ਹਜ਼ਾਰ ਦੇ ਵਿੱਚ ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ, ਡਾਕਟਰ ਆਪਦਾ ਨਾਲ ਲੈ ਕੇ ਆਉਣਾ, ਬਾਅਦ ਚੋਂ ਲਾਂਭਾ ਨਾ ਮੈਨੂੰ ਨਾ ਬਾਈ ਨੂੰ। ਜਿਵੇਂ ਕਹਿੰਦੇ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਤਸੱਲੀ ਕਰਨੀ ਹੈ ਆਪਦੀ ਤੁਸੀਂ, ਕਿਉਂਕਿ ਪੇਮੈਂਟ ਲਾਉਣੀ ਹੈ ਇਹਦੇ ਉੱਪਰ। ਬਾਈ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜੂਗੀ, ਪਰ ਮੇਰੇ ਹਿਸਾਬ ਨਾਲ ਸੌਦਾ ਸੂਟ ਆ ਜਮਾ ਤੇ ਚਾਰ ਕੁ ਮਹੀਨੇ ਸਾਂਭੀ ਗਈ ਵਧੀਆ। ਮੰਨ ਕੇ ਚਲੋ ਕਿਸੇ ਵੀਰ ਕੋਲ ਹੁਣ ਆਪਾਂ ਨੂੰ ਪਤਾ ਮਹੀਨੇ ਕੁ ਨੂੰ ਹਰਾ ਵਗੈਰਾ ਆਮ ਹੋ ਜਾਣਾਗਾ। ਤੇ ਦੇਖੋ ਝੋਲੀ ਝਾੜੀ ਚੰਗੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਬੈੜ ਹੈਗੀ ਆ ਬਾਈ ਹਜ਼ਾਰ ਦੇ ਵਿੱਚ। ਤੇ ਬਾਈ ਜੀ ਦੂਜੇ ਨੰਬਰ ਤੇ ਡੱਬੀ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੌਰੀ ਦੂਜਾ ਸੂਆ ਸੂੰਦੀ ਹੈ ਤੇ ਨਾਲ ਦੀ ਤੀਜਾ, ਦੋਵੇਂ ਇੱਕੋ ਘਰੋਂ ਆਈਆਂ ਵੀ ਵੀਰੇ। ਇਹ ਇਹ ਦੂਜਾ ਸੂੰਦੀ ਆ।
ਇਹ ਦੂਜਾ ਸੂਆ ਸੂੰਦੀ ਆ। ਕਿੰਨੇ ਟਾਈਮ ਦੀ ਕੱਚੀ ਹੈ?
ਇਹ ਪੰਦਰਾਂ ਸੋਲਾਂ ਦਿਨ ਮੰਨ ਲਓ ਡੇਟ ਦੇ ਹਿਸਾਬ ਨਾਲ ਰਹਿੰਦੇ ਆ, ਪੰਜ ਚਾਰ ਦਿਨ ਵੱਧ ਘੱਟ ਵੀ ਲੈ ਸਕਦੇ।
ਵੀਹ ਦਿਨ ਮੰਨ ਕੇ ਲੈ ਸਕਦਾ, ਵੀਹ ਦਿਨਾਂ ਦਾ।
ਵੀਹ ਦਿਨ। ਹਾਂ, ਇਹਦਾ ਅੱਜ ਦਾ ਰੇਟ ਆਪਾਂ ਜਾਇਜ਼ ਕਰਾਂਗੇ, ਮੰਨ ਲਓ ਜਿਹੇ ਜੀ ਅਗਲੀ ਨੇ ਸਮਾਈ, ਅਗਲੇ ਉਹਦੀ ਫੀਡ ਫੂਡ ਪਾ ਕੇ ਤਿਆਰੀ ਕਰ ਸਕਦਾ ਜੀ।
ਕੀ ਭਾਅ ਹੋਊ ਅੱਜ ਦਾ?
ਇਹਦਾ ਅੱਜ ਦਾ ਭਾਅ ਬਾਈ ਬਾਹਠ ਹਜ਼ਾਰ ਰੁਪਈਆ।
ਗੁੰਜਾਇਸ਼ ਹੋ ਜੂਗੀ।
ਹਾਂ, ਮਾੜਾ ਮੋਟਾ ਮਾਨਤਾਨ ਹੋ।
ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ ਪਿਛਲੇ ਪਿਛਲੇ ਇਹਨੇ ਸੂਏ 'ਚ ਮੰਨ ਲਓ ਤੇਈ ਲੀਟਰ ਦੁੱਧ ਕੱਢਿਆ,
ਆਪਾਂ ਮੰਨ ਕੇ ਚੱਲੇ ਵੀ ਵੀਹ ਤੋਂ ਪਾਰ ਮੰਨ ਕੇ ਲੈ ਲੇ।
ਭਾਰ ਮੰਨ ਕੇ ਲੈ।
ਰੇਟ ਬਾਹਠ ਹਜ਼ਾਰ ਚੋਂ ਗੁੰਜਾਇਸ਼ ਹੋ ਜੂਗੀ।
ਬਿਲਕੁਲ ਬਾਈ।
ਧੋਰੀ ਬਾਹਰ ਨੂੰ। ਸੋ ਵੀਰੋ, ਵੀਹ ਦਿਨ ਮੰਨ ਕੇ ਚੱਲੋ, ਪੰਦਰਾਂ ਤੋਂ ਲੈ ਕੇ ਵੀਹ ਦਿਨ ਦੇ ਵਿੱਚ ਵਿੱਚ ਸੂਣ ਚ ਬਾਕੀ, ਬਾਹਠ ਹਜ਼ਾਰ ਰੁਪਏ ਕੀਮਤ ਆ। ਦੂਜਾ ਸੂਆ ਸੂੰਦੀ ਆ। ਕੱਦ ਕਾਠ, ਜਿੰਦ ਜਾਨ ਪਲੱਸ ਬਿਊਟੀ ਵਗੈਰਾ ਬਹੁਤ ਆ। ਰਾਜੀ ਸਮੀ ਬਲੀ ਵੀ ਚੰਗੀ ਆ, ਖੈਰ ਲਿੱਸੀ ਨਹੀਂ ਕਿਸੇ ਪਾਸਿਓਂ।
ਕਿਹੜਾ ਸੀਮਨ ਲੱਗਿਆ ਬਾਈ?
ਪੰਜਾਹ ਜ਼ੀਰੋ ਤਰਵੰਜਾ ਦਾ ਇਹਦੇ ਵੀ ਇਹਦੇ ਨਾਲ ਦੀ ਦੇ ਵੀ, ਦੋਵੇਂ ਇੱਕੋ ਘਰੋਂ ਹੀ ਆਈਆਂ ਵੀਆਂ।
ਠੀਕ ਆ, ਪੰਜਾਹ ਜ਼ੀਰੋ ਤਰਵੰਜਾ ਦੇ ਤੇ ਲੱਗਿਆ ਵਾ ਸੀਮਨ।
ਹਾਂਜੀ,
ਦੂਸਰਾ ਸੂਆ ਸੂਣ ਲਈ ਬਾਹਰ ਨੂੰ ਤੋਰਦੇ। ਬਾਹਠ ਹਜ਼ਾਰ ਰੁਪਏ ਕੀਮਤ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂਗੀ ਤੇ ਪੰਦਰਾਂ ਤੋਂ ਲੈ ਕੇ ਵੀਹ ਦਿਨ ਦੇ ਵਿੱਚ ਵਿੱਚ ਸੂਣ ਚ। ਬਾਕੀ ਥਣ ਵਗੈਰਾ ਚਾਰੇ ਓਕੇ ਜਮਾ ਬਿਲਕੁਲ।
ਜਮਾ ਓਕੇ ਆ ਵੀਰੇ।
ਸੋ ਕੱਦ ਕਾਠ ਦੇ ਬਾਕੀ ਤੋਰਾ ਵਗੈਰਾ ਦੇਖੋ, ਜਮਾ ਜਵਾਨੀ ਚ ਬੱਚੇ ਜਾਂ ਕੋਈ ਬਾਹਲੀ ਵੱਡੀ ਬਹਿੜਾ ਚ ਨਹੀਂ ਪੈਂਦੀ ਇਹ। ਤੇ ਜਿਹੜੀ ਤਿੰਨ ਨੰਬਰ ਬਹਿੜ ਆ, ਇਹ ਆਪਾਂ ਦੇਖੀ ਜਾਂਦੇ ਆ, ਇਹ ਸੂਆ ਸੂੰਦੇ ਤੀਜਾ ਹਨਾ।
ਇਹ ਤੀਜਾ ਸੂੰਦੀ ਆ ਵੀਰੇ।
ਇਹ ਕਿਆ ਇੱਕ ਦਿਨ ਦੀ ਕੱਚੀ ਆ?
ਇਹ ਵੀ ਪੰਦਰਾਂ ਵੀਹ, ਮਤਲਬ ਪੰਦਰਾਂ ਦੀ ਇਹਦੇ ਦਿਨ, ਇੱਕੋ ਦਿਨ ਦੇ ਟੀਕੇ ਭਰਾਏ ਵੇ, ਇੱਕੋ ਸੀਮਨ ਲੱਗਿਆ ਵਾ ਇਹਨਾਂ ਦਾ, ਤਰਵੰਜਾ ਸੈਕਸਡ ਸੀਮਨ ਲੱਗਿਆ ਦੋਨਾਂ ਦੇ।
ਪੰਜਾਹ ਜ਼ੀਰੋ ਤਰਵੰਜਾ। ਇਹਦਾ ਭਾਅ ਕੀ ਆ?
ਇਹਦਾ ਭਾਅ ਡਾਕਟਰ ਇਹਦਾ ਹੈਗਾ ਵੀਰੇ ਚਾਲੀ ਹਜ਼ਾਰ ਰੁਪਈਆ ਅੱਜ ਦੀ ਘੜੀ। ਇਹ ਨਾ ਮਗਰਲੇ ਥਾਂ ਤੋਂ ਪਰਲੇ ਤੋਂ ਤਿਲ ਆ,
ਮੈਂ ਕਵੈਣੀ ਵਾਲੇ ਮਗਰਲੇ ਤੋਂ ਆ ਦੱਸੀ ਦਾ ਥਣ ਹਨਾ।
ਕਵੈਣੀ ਵਾਲੇ ਮਗਰਲੇ। ਹਾਂ ਹਾਂ
ਚਾਲੀ ਹਜ਼ਾਰ ਰੁਪਏ ਭਾਅ ਸਿਰਫ, ਤੇ ਤਿੰਨ ਮੰਨ ਕੇ ਹੀ ਲੈਵੇ।
ਹਾਂ। ਤੇ ਇਹਦਾ ਬਈ ਜੀ ਮਤਲਬ ਜਦੋਂ ਇਹਦੇ ਚਾਰੇ ਥਣ ਪਹਿਲੇ ਸੂਏ ਚੱਲਦੇ ਸੀ, ਉਦੋਂ ਨੇ ਸਤਾਈ ਲੀਟਰ ਦੁੱਧ ਦਿੱਤਾ।
ਹਾਂ ਹੂੰ ਤਾਜੀ ਨੇ ਐਤਕੀ ਵੀਹ ਮੰਨ ਲੈ।
ਹਾਂਜੀ, ਨਾ ਨਾ ਪਿਛਲੇ ਸੂਏ ਦੂਜੇ, ਮਤਲਬ ਪਹਿਲੇ ਚ ਹੋ ਗਈ ਸੀ ਤਿਲ, ਦੂਜੇ ਸੂਏ ਸੂ ਕੇ ਨੇ ਵੀਹ ਲੀਟਰ ਤੋਂ ਪਲੱਸ ਪਲੱਸ ਦੁੱਧ ਦਿੱਤਾ।
ਠੀਕ ਹੈ, ਤਿੰਨਾਂ ਥਣਾਂ 'ਚ ਤੇ ਵੀਹ ਐਤਕੀ ਮੰਨ ਲੈ,
ਹਾਂਜੀ, ਵੀਹ ਦੀ ਐ ਦੀ ਗਰੰਟੀ ਆ, ਦੇਊ ਨਹੀਂ, ਗਰੰਟੀ ਆ ਫੁੱਲ।
ਵੀਹ ਤੇ ਚਾਲੀ ਹਜ਼ਾਰ ਭਾਅ
ਹਾਂਜੀ,
ਤੋਰ ਦੋ ਬਾਹਰ ਨੂੰ। ਤੇ ਦਿਨ ਪੰਦਰਾਂ ਸਤਾਰਾਂ ਬਾਕੀ ਹੈ।
ਤੋਰ ਇਹਦੇ ਵੀ ਪੰਦਰਾਂ ਸਤਾਰਾਂ ਦਿਨ ਜਮਾ ਓਕੇ ਆ ਵੀਰੇ, ਤਸੱਲੀ ਫੁੱਲ ਆਪਾਂ ਕਰੀ, ਅਗਲਾ ਕਰਕੇ ਲੈ ਕੇ ਜਾਵੇ।
ਦੂਜੇ ਤਿੰਨ ਜਮਾ ਓਕੇ ਆ। ਸੋ ਵੀਰੋ ਚਾਲੀ ਹਜ਼ਾਰ ਦੇ ਵਿੱਚ ਵਿੱਚ ਵੀਰ ਕਹਿੰਦੇ ਕਿ ਚਾਲੀ ਹਜ਼ਾਰ ਲਾਉਣਾ, ਚਾਲੀ ਹਜ਼ਾਰ ਦੇ ਵਿੱਚ ਤਿੰਨ ਗਾਂ ਹੀ ਮਿਲਦੀ ਆ ਤੇ ਦੁੱਧ ਵੀਹ ਕਿਲੋ ਮਿਲ ਜੂ। ਇਹਦੇ ਵਿੱਚ ਵੀ ਚਾਲੀ ਹਜ਼ਾਰ ਦੇ ਵਿੱਚ ਵੀ ਜਮਾ
ਬਸ ਮਾੜਾ ਮੋਟਾ ਮਾਨ ਤਾਂ ਨਹੀਂ ਹੋਊ, ਕਿਉਂਕਿ ਉਹਦੀ ਆਪਾਂ ਜਿੰਨਾ ਕੁ ਵੀਹ ਦਿਨ ਅਗਲੇ ਨੇ ਸਮਾਈ ਆਪਾਂ ਛੱਡੀ ਆ, ਮੁੱਲ ਹੀ ਉਹਨਾਂ ਕਰਿਆ ਜਾਇਜ਼।
ਨਹੀਂ, ਜਾਇਜ਼ ਗੱਲ ਨਹੀਂ। ਸਾਰੇ ਸੂਏ ਦੇ ਵਿੱਚ ਸੱਤਰ ਹਜ਼ਾਰ ਦੁੱਧ ਹੀ ਪਾਜੂ ਇਹ, ਦੁੱਧ ਪਾ ਕੇ ਦਸ ਬਾਰਾਂ ਹਜ਼ਾਰ ਫੇਰ ਜਿਹਨੂੰ ਮਰਜ਼ੀ ਦੇ ਦੇ ਭਾਵੇਂ।
ਬਸ ਬਸ ਬਸ। ਬਾਕੀ ਵੀਹ ਲੀਟਰਾਂ ਵਾਲੀ ਮਿਲਣੀ ਨਹੀਂ ਚਾਲੀ ਹਜ਼ਾਰ ਚ ਵੀਰੇ।
ਜਾਇਜ਼ ਗੱਲ ਆ ਜਮਾ। ਸੋ ਵੀਰੋ ਚਾਲੀ ਹਜ਼ਾਰ ਦੇ ਵਿੱਚ ਕਵੈਣੀ ਵਾਲੇ ਮਗਰਲੇ ਥਣ ਤੋਂ ਤਿੰਨ ਆ, ਬਾਕੀ ਤਿੰਨ ਓਕੇ ਆ ਤੇ ਕੀਮਤ ਇਹਦੀ ਹੈਗੀ ਆ ਸਿਰਫ ਚਾਲੀ ਹਜ਼ਾਰ ਰੁਪਈਆ। ਸੋ ਜਾਇਜ਼ ਰੇਟ ਆ ਜਮਾ ਚੀਜ਼ ਦੇ ਅਕੋਰਡਿੰਗ। ਤੇ ਕੱਚੀ ਹੈਗੀ ਪੰਦਰਾਂ ਸਤਾਰਾਂ ਦਿਨਾਂ ਦੀ ਹਨਾ।
ਹਾਂਜੀ ਬਾਈ,
ਸੂਆ ਤੀਜਾ ਜਿਹਨਾਂ ਨੂੰ ਸੂੰਦੇ ਧੋਰ ਦੀ ਲੰਬੀ ਮਾੜੀ ਜੀ ਤੇ ਰਾਜੀ ਸਮੀ ਪੜੀ ਵੀ ਬਹੁਤ ਜ਼ਿਆਦੇ ਆ ਜਿੰਦ ਜਾਨ। ਤੇ ਵੀਰੇ ਚੌਥੇ ਨੰਬਰ ਜਿਹੜੀ ਸਿੰਗਾਂ ਵਾਲੀ ਬੈੜ ਦੇਖਦੇ ਆਪਾਂ।
ਇਹ ਸੂਈ ਹੋਈ ਹੈ ਵੀਰੇ, ਤੇ ਇਹਨੂੰ ਸੂਈ ਨੂੰ ਅੱਜ ਸੱਤ ਅੱਠਵਾਂ ਕੁ ਦਿਨ ਹੋਊ, ਅੱਠਵਾਂ ਲਾ ਲਓ ਨੌਵਾਂ ਲਾ ਲਓ, ਬਸ ਆਹ ਬੱਚਾ ਇਹਦੇ ਮਗਰ ਬੱਸਾ।
ਠੀਕ ਹੈ, ਆ ਬੱਚਾ ਕੀ ਬੱਚਾ ਕੀ ਹੈ? ਬੱਚਾ ਜਰਸੀ ਦਾ, ਦੂਜਾ ਸੂਆ।
ਹਾਂ, ਜਰਸੀ ਦਾ ਟੀਕਾ ਭਰਾਇਆ ਇਸ ਬੰਦੇ ਨੇ, ਦੂਜਾ ਸੂਆ, ਤੇ ਮਤਲਬ ਇਹਨੂੰ ਸੱਤਵਾਂ ਅੱਜ ਅੱਠਵਾਂ ਦਿਨ ਆ ਸੂਈ ਨੂੰ।
ਦੁੱਧ ਕਿੰਨਾ ਹੁਣ?
ਹੁਣ ਇਹਦੇ ਦਸ ਲੀਟਰਾਂ ਤੋਂ ਬਾਹਰ ਬਾਹਰ ਦੁੱਧ ਹੁਣ ਹੈਗਾ ਵੀਰੇ
ਦਸ ਲੀਟਰ ਤੋਂ ਬਾਹਰ ਦੁੱਧ ਹੁਣੇ ਥੱਲੇ ਹਾਜ਼ਰ ਆ।
ਹਾਜ਼ਰ।
ਭਾਅ ਇਹਦਾ ਕੀ ਰਹੂਗਾ?
ਭਾ ਇਹਦਾ ਦੇਣ ਵਾਲਾ ਹੀ ਆ ਬਸ ਬੱਤੀ ਹਜ਼ਾਰ ਰੁਪਏ ਦੀ ਆਪਾਂ ਦੇ ਲਾਂਗੇ।
ਤੋਰ। ਸੋ ਵੀਰੋ ਤੋਰਾ ਵਗੈਰਾ ਦੇਖੋ ਇਹਦਾ, ਸਾਫ ਸੁਥਰਾ ਓਕੇ ਤੋਰਾ, ਕੱਦ ਕਾਠ ਤੇ ਜਿੰਦ ਜਾਨ ਬਹੁਤ ਆ। ਤੇ ਕਿੰਨਾ ਦੁੱਧ ਹਾਜ਼ਰ ਆ ਵੀਰੇ ਹੁਣੇ ਥੱਲੇ?
ਹੁਣ ਤਾਂ ਇਹਦੇ ਥੱਲੇ ਬਈ ਦੁੱਧ ਤਾਂ ਗਿਆਰਾਂ ਲੀਟਰ ਹੀ ਆਪਾਂ ਦਸ ਤੋਂ ਬਾਹਰ ਹੀ ਕਹਿੰਦੇ ਆ ਬਸ।
ਤੇ ਮੁੱਲ ਇਹਦਾ
ਮੁੱਲ ਇਹਦਾ ਲੈਣ ਦੇਣ ਹੀ ਆ ਬਸ ਬੱਤੀ ਹਜ਼ਾਰ ਰੁਪਈਆ
ਬੱਤੀ ਹਜ਼ਾਰ ਰੁਪਈਆ ਤੇ ਦੁੱਧ ਬਾਰਾਂ ਕੁ ਮੰਨ ਕੇ ਲੈ ਲੈ ਵੀ ਕਿਲੋ ਹੋਰ ਵੱਧ ਜੂ।
ਬਸ ਬਸ। ਹਾਂ ਬਾਜੂ ਬਈ
ਤੇ ਨਿਆਣਾ ਨੂਣਾ ਚੋਣ ਚਵਾ ਚਾਰੇ ਥਣ ਓਕੇ।
ਜਮਾ ਇੱਕ ਨੰਬਰ ਆ ਬਾਈ, ਠੰਡੀ ਸੀਲ ਆ, ਕੋਈ ਸਿੰਗਾਂ ਵਾਲੀ ਝਿਜਕ ਹੈ ਨਹੀਂ ਜਮੀ।
ਮੋੜ ਲਿਆ ਬਾਹਰ ਨੂੰ। ਸੋ ਵੀਰੋ ਬੱਤੀ ਹਜ਼ਾਰ ਦੀ ਗਾਂ ਸਿਰਫ ਤੇ ਦੁੱਧ ਬਾਰਾਂ ਤੇਰਾਂ ਬਾਰਾਂ ਤੇਰਾਂ ਦਊਗੀ। ਸੂਈ ਸਵਾਈ ਚੋ ਕੇ ਤਸੱਲੀ ਕਰਕੇ ਲੈ ਜਾਓ। ਕੀਮਤ ਬੱਤੀ ਹਜ਼ਾਰ, ਗੁੰਜਾਇਸ਼ ਇਹਦੇ ਵਿੱਚੋਂ ਮਾੜੀ ਮੋਟੀ ਹੋ ਜੂ ਤੇ ਨਿਆਣਾ ਵਗੈਰਾ ਵਧੀਆ ਪਾਉਂਦੀ ਆ।
ਮੈਂ ਕਿਹਾ ਇੱਕ ਬਾਈ ਕੁਛ ਮਰਜ਼ੀ ਕਰੇ,
ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ ਤੇ ਹੱਥ ਹੁੱਥ ਵਧੀਆ ਫੜਾਉਂਦੀ ਆ। ਤੇ ਵੀਰੇ ਮੈਂ ਕਹਿੰਦਾ ਨਿਆਣਾ ਪਾਉਣਾ ਪਾ ਲਓ, ਨਹੀਂ ਕੋਈ ਦਿੱਕਤ ਨਹੀਂ ਹਨਾ।
ਕੋਈ ਦਿੱਕਤ ਨਹੀਂ, ਉਹ ਨਿਆਣਾ ਪਾਉਂਦੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ, ਅੱਗੇ ਕੱਟੀ ਦੇਖੀ ਨਿਆਣੇ ਤੇ ਆਪਾਂ ਜਿਹੜੀ, ਇਹਦੀ ਉਮਰ ਕਿੰਨੀ ਕਾ?
ਇਹ ਇਹਦੀ ਉਮਰ ਹੈਗੀ ਬਾਈ ਤੇਰਾਂ ਮਹੀਨੇ ਸੱਤ ਦਿਨ ਹੋ ਗਈ ਅੱਜ, ਜਮਾ ਓਕੇ ਆ, ਕੱਲੇ ਚਾਰ ਹੀ ਥਾਣਾ, ਕੋਈ ਫੋਰ ਸੰਗ ਹੈ ਨਹੀਂ ਨਾਲ।
ਥਣ ਚਾਰੇ ਓਕੇ ਆ? ਠੀਕ ਆ, ਚਾਰ ਹੀ ਥਣ ਹਨਾ।
ਹਾਂ, ਤੇਰਾਂ ਮਹੀਨੇ ਸੱਤ ਦਿਨਾਂ ਦੀ ਉਮਰ ਅੱਜ ਦੀ ਆ, ਮਾੜੀ ਜਿਹੀ ਹੈਗੀ।
ਤੇਰਾਂ ਕੁ ਮਹੀਨੇ ਉਮਰ ਆ ਹਨਾ। ਮੱਥੇ ਤੇ ਮਾੜੀ ਜਿਹੀ ਫੁੱਲੀ ਆ ਨਾ।
ਹਾਂ, ਮਾਂ ਦਾ ਇਹਦਾ ਬਾਈ ਦੁੱਧ ਅਠਾਰਾਂ ਲੀਟਰਾਂ ਦਾ ਰਿਕਾਰਡ ਸੀਗਾ, ਆਪਣੇ ਘਰ ਦੀ ਮੱਝ ਸੀ।
ਕਿੰਨਾ ਕੁ ਰਿਕਾਰਡ ਸੀ ਮਾਂ ਦਾ ਆਪਣੇ ਘਰ ਦੀ?
ਹਾਂ,
ਇਹਦਾ ਮੁੱਲ ਕੀ ਰੱਖਿਆ ਅੱਜ?
ਇਹਦਾ ਮੁੱਲ ਸਤਾਈ ਹਜ਼ਾਰ ਰੁਪਈਆ ਬਸ ਦੇਣ ਲੈਣੀ।
ਦੇਣ ਲੈਣ ਬਸ। ਠੀਕ ਆ, ਤੇ ਵੀਰੇ ਨੰਬਰ ਬੋਲੀ ਆਪਣਾ।
ਅਠਾਨਵੇਂ ਸੱਤ ਸੌ ਤਿਹੱਤਰ ਜੀ ਚੌਂਹਠ ਅੱਠ ਸੌ ਛਿਆਲੀ, ਬਰਨਾਲਾ, ਤਹਿਸੀਲ ਤਪਾ।
ਪਿੰਡ ਢਿਲਵਾਂ, ਜ਼ਿਲ੍ਹਾ ਬਰਨਾਲਾ,
ਤਪਾ ਆਪਾਂ ਨੂੰ ਚਾਰ ਕਿਲੋਮੀਟਰ ਹੈ ਜੀ, ਪੱਖੋ ਕੈਂਚੀਆਂ ਅੱਠ ਹੈ।
ਤੇ ਵਪਾਰ ਦਾ ਕੰਮ ਆ। ਤੀਹ ਤੋਂ ਲੈ ਕੇ ਸੱਠ ਪੈਂਹਠ ਵਾਲਾ ਭਾਅ ਹੁੰਦਾ।
ਹਾਂਜੀ ਵੀਰੇ,
ਜੇ ਕੋਈ ਵੀਰ ਉਹਦਾ ਬਿਨਾਂ ਵੀਡੀਓ ਤੋਂ ਵੀ ਆਵੇ, ਆਹ ਮਾਲ ਵਿਕ ਗਿਆ ਤਾਂ ਆਪਾਂ ਦੇਵਾਂਗੇ ਬੰਦੇ।
ਹਾਂਜੀ ਹਾਂਜੀ ਬਈ, ਹਰ ਵੇਲੇ ਆਪਣੇ ਕੋਲੇ ਹੁੰਦੀਆਂ ਦੋ ਚਾਰ ਗਾਵਾਂ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।